ਇੱਕ ਵਾਰੀ ਮਹਾਰਾਜਾ ਦਲੀਪ ਸਿੰਘ ਨੂੰ ਲੰਡਨ ਤੋਂ ਕਲਕੱਤੇ ਲਿਆਏ ਆਪਣੀ ਮਾਤਾ ਨਾਲ ਮਿਲਾਉਣ ਵਾਸਤੇ। ਜਿਸ ਲਈ ਇੱਥੇ ਮਾਂ ਪੁੱਤ ਇਕੱਠੇ ਹੋਏ, ਇੱਧਰ ਪੰਜਾਬ ਦੇ ਵਿੱਚ ਇੰਨਾ ਜੋਸ਼ ਆ ਗਿਆ ਵੀ ਸਾਡਾ ਮਹਾਰਾਜਾ ਦਲੀਪ ਸਿੰਘ ਆ ਰਹੇ ਨੇ। ਕਹਿੰਦੇ ਕਮਾਲ ਆ, ਉਮਰ ਉਹਦੀ ਛੋਟੀ, ਇੰਨਾ ਜੋਸ਼ ਸਿੱਖਾਂ ਦੇ ਵਿੱਚ ਵੀ ਸਾਡਾ ਰਾਜਾ ਆ ਰਿਹਾ, ਮਹਾਰਾਜਾ ਆ ਰਿਹਾ, ਇਹ ਤਾਂ ਸਾਡਾ ਰਾਜ ਭਾਗ ਫਟ ਖਤਮ ਕਰ ਦੇਣਗੇ, ਇਹਨੂੰ ਵਾਪਸ ਕਰਨਾ ਚਾਹੀਦਾ। ਤੇ ਜਦੋਂ ਮਹਾਰਾਣੀ ਜਿੰਦ ਕੌਰ ਨੇ ਮਹਾਰਾਜਾ ਦਲੀਪ ਸਿੰਘ ਨੂੰ ਆਪਣੇ ਪੁੱਤਰ ਨੂੰ ਛਾਤੀ ਨਾਲ ਲਾਇਆ, ਸਿਰ ਤੇ ਹੱਥ ਰੱਖਣ ਲੱਗੀ ਤੇ ਕਲੀਨ ਸ਼ੇਵ ਸੀ, ਹੱਥ ਪਿੱਛੇ ਕਰ ਲਿਆ। ਕਹਿਣ ਲੱਗੀ, ਹੇ ਦਸਮ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਜਾਂ ਵਾਲੇ ਸਤਿਗੁਰੂ, ਮਹਾਰਾਜਾ ਰਣਜੀਤ ਸਿੰਘ ਚੜ੍ਹਾਈ ਕਰ ਗਏ, ਅਕਾਲ ਚਲਾਣਾ ਕਰ ਗਏ, ਅਸੀਂ ਭਾਣਾ ਮੰਨ ਲਿਆ, ਦੁੱਖ ਝੱਲ ਲਿਆ, ਸਾਡਾ ਰਾਜ ਖਤਮ ਹੋ ਗਿਆ, ਦੁੱਖ ਝੱਲ ਲਿਆ, ਸਾਨੂੰ ਹੋ ਤਸ਼ੱਦਦ ਬੜੇ ਦੁੱਖ ਸਹਿਣੇ ਪਏ, ਅਸੀਂ ਸਭ ਕੁਝ ਝੱਲ ਲਿਆ, ਉਹ ਚਲੇ ਗਏ। ਪਰ ਅੱਜ ਇਸ ਘਰ ਚੋਂ ਸਿੱਖੀ ਵੀ ਚਲੀ ਗਈ, ਸਿੱਖੀ ਤੇ ਨਾ ਜਾਂਦੀ, ਅੱਜ ਗੁਰਸਿੱਖੀ ਵੀ ਚਲੀ ਗਈ। ਉਸ ਮਾਤਾ ਦੀਆਂ ਅੱਖਾਂ 'ਚੋਂ ਜਦੋਂ ਹੰਝੂ ਡਿੱਗੇ ਤੇ ਮਹਾਰਾਜ ਦਲੀਪ ਸਿੰਘ ਨੇ ਕਿਹਾ, ਮਾਂ ਅੱਜ ਤੋਂ ਬਾਅਦ ਮੈਂ ਕੇਸ ਨਹੀਂ ਮਨਾਵਾਂਗਾ। ਫਿਰ ਕੇਸ ਰੱਖ ਲਏ ਸਨ ਉਹਨਾਂ ਨੇ ਸਾਧ ਸੰਗਤ ਜੀ।